ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਣਾ ਟਾਵਰ ਮੋਰਚਾ ਜੋ ਆਰੰਭ ਹੋਇਆ ਸੀ, ਉਸ ਦੇ 200 ਦਿਨ ਪੂਰੇ ਹੋ ਗਏ ਨੇ। 12 ਅਕਤੂਬਰ ਨੂੰ ਭਾਈ ਗੁਰਜੀਤ ਸਿੰਘ ਖਾਲਸਾ ਉਸ ਟਾਵਰ ਤੇ ਚੜ੍ਹੇ ਸੀ, 400 ਫੁੱਟ ਉੱਚੇ ਟਾਵਰ ਤੇ। ਸਰਕਾਰਾਂ ਨੇ ਗੱਲ ਨਹੀਂ ਗੌਲੀ ਤੇ ਅੱਜ 200ਵਾਂ ਦਿਨ ਵੀ ਆ ਗਿਆ। ਅਸੀਂ ਅੱਜ ਠੰਡੇ ਬੁਰਜ ਤੇ ਮਾਤਾ ਜੀ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਸੀਸ ਨਿਵਾਉਣ, ਝੁਕਾਉਣ, ਅਰਦਾਸ ਕਰਨ ਆਏ ਆ ਉਸ ਵੀਰ ਦੀ ਚੜ੍ਹਦੀ ਕਲਾ ਦੇ ਵਾਸਤੇ, ਕਿਉਂਕਿ ਸਰਕਾਰਾਂ ਦੇ ਉੱਤੇ ਜਦੋਂ ਕੁਰਸੀਆਂ ਤੇ ਬੰਦੇ ਬੈਠ ਜਾਂਦੇ ਨੇ ਤਾਂ ਫਿਰ ਉਹ ਸਮਝਦੇ ਜਿੱਦਬਾਜ਼ੀ ਹੈ। ਇਹ ਗੁਰੂ ਦੀ ਸੇਵਾ ਹੈ। ਜੇ ਤੁਸੀਂ ਗੁਰੂ ਦੀ ਖੁਸ਼ੀ ਲੈਣਾ ਚਾਹੁੰਦੇ ਹੋ, ਜੇ ਸਾਹਿਬਜ਼ਾਦਿਆਂ ਦੀ ਖੁਸ਼ੀ ਲੈਣਾ ਚਾਹੁੰਦੇ ਹੋ, ਤੇ ਛੇਤੀ ਤੋਂ ਛੇਤੀ ਇਹ ਕਾਨੂੰਨ ਬਣਾਓ ਤਾਂ ਕਿ ਪੰਜਾਬ ਦੇ ਵਿੱਚ ਇਹ ਜਿਹੜਾ ਕਹਿਰ ਵਰਤ ਰਿਹਾ, ਇਹ ਜਿਹੜੇ ਐਡੇ ਵੱਡੇ ਬੱਜਰ ਪਾਪ ਹੋ ਰਹੇ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗਾਂ ਲੱਗ ਰਹੀਆਂ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ, ਤੇ ਇਹ ਸਾਰਾ ਕੁਝ ਇੱਕ ਮਜ਼ਾਕ ਬਣ ਕੇ ਰਹਿ ਗਿਆ। ਇੰਨਾ ਵੱਡਾ, ਇੰਨਾ ਵੱਡਾ, ਐਡਾ ਵੱਡਾ ਕਹਿਰ, ਐਡਾ ਵੱਡਾ ਕੋਹਰਾਮ, ਐਡਾ ਵੱਡਾ ਪਾਪ ਜਿਸ ਧਰਤੀ ਤੇ ਹੋ ਰਿਹਾ, ਉਸ ਸੂਬੇ ਦੇ ਰਾਜੇ ਨੂੰ ਨੀਂਦ ਕਿੱਦਾਂ ਪੈਂਦੀ ਹੈ? ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਉਹ ਰਾਜਾ ਜਿਹੜਾ ਕਹਿੰਦਾ ਸੀ ਕਿ ਸਾਡੀ ਸਰਕਾਰ ਆਈ ਤੇ ਬੇਮਿਸਾਲ ਸਜ਼ਾ ਦਾ ਕਾਨੂੰਨ ਬਣੇ।